ਹਾਂ ਵੀ ਦੋਸਤੋ, ਅੱਜ 20 ਤਰੀਕ, 19 ਤਰੀਕ ਵਾਂਗ ਹੀ ਅੱਜ ਫੇਰ ਜੀਰੇ ਇਲਾਕੇ ਦੇ ਵਿੱਚ ਅੱਗ ਨੇ ਬਹੁਤ ਵੱਡਾ ਨੁਕਸਾਨ ਕੀਤਾ। ਜੀਰੇ ਇਲਾਕੇ ਦੇ 10 ਕਿਲੋਮੀਟਰ ਦੇ ਘੇਰੇ ਘੇਰੇ ਵਾਲੇ ਪਿੰਡਾਂ ਦੇ ਵਿੱਚ ਤਿੰਨ ਚਾਰ ਥਾਈਂ ਅੱਗ ਲੱਗੀ। ਸਾਰੀ ਦਿਹਾੜੀ ਅੱਜ ਫੇਰ ਲੋਕਾਂ ਦੀ ਅੱਗ ਬੁਝਾਉਂਦਿਆਂ ਦੀ ਲੰਘ ਗਈ। ਵੱਡਾ ਨੁਕਸਾਨ ਹੋ ਗਿਆ। ਦੋ ਨੌਜਵਾਨਾਂ ਦੀਆਂ ਜਾਨਾਂ ਚਲੀਆਂ ਗਈਆਂ ਅੱਗ ਦੀ ਲਪੇਟ 'ਚ ਆ ਕੇ, ਤਿੰਨ ਟਰੈਕਟਰ ਸੜ ਗਏ, ਦੋ ਮੋਟਰਸਾਈਕਲ ਸੜ ਗਏ। ਹੋਰ ਕਣਕ ਕਿੰਨੀ ਸੜ ਗਈ, ਨਾੜ ਕਿੰਨਾ ਸੜ ਗਿਆ, ਇਹ ਹਜੇ ਪਤਾ ਨਹੀਂ ਲੱਗ ਸਕਿਆ ਗਾ, ਕਿਉਂਕਿ ਹੁਣੇ ਅੱਗ ਬੁਝਾਉਂਦੇ ਹੀ ਆਏ ਆ। ਆਂਢ ਗੁਆਂਢ ਪਿੰਡਾਂ ਦੇ ਲੋਕ ਵੱਡੀ ਪੱਧਰ 'ਤੇ ਸਾਰੇ ਹੀ ਬਹੁਤ ਜ਼ੋਰ ਮਾਰ ਕੇ ਸਾਰਿਆਂ ਨੇ ਅੱਗ ਬੁਝਾਈ ਆ। ਤੁਹਾਨੂੰ ਭਰਾਵੋ ਸਾਰਿਆਂ ਨੂੰ ਬੇਨਤੀ ਆ, ਜਿਹੜਾ ਅਸੀਂ ਅੱਜ ਹਾਲ ਵੇਖਿਆ ਵਾ, ਇਹਨਾਂ ਦੀਆਂ ਫਾਇਰ ਬ੍ਰਿਗੇਡਾਂ ਦੇ ਉੱਤੇ ਭਰੋਸਾ ਨਾ ਕਰੋ। ਇਹ ਜਦੋਂ ਆਪਾਂ ਪਰਾਲੀ ਨੂੰ ਅੱਗ ਲਾਉਂਦੇ ਆ, ਇਹ ਉਦੋਂ ਹੀ ਆਉਂਦੀਆਂ, ਉਦੋਂ ਹੀ ਇਹਨਾਂ ਦਾ ਜਿਹੜੀ ਸੈਟਲਾਈਟ ਆ ਉਹ ਹੀ ਉਦੋਂ ਹੀ ਦੇਖਦੀ ਆ ਹੁਣ ਕਿੱਥੇ ਅੱਗ ਲੱਗਦੀ ਆ, ਲੱਗੀ ਆ, ਕਿੱਥੇ ਨੁਕਸਾਨ ਹੋ ਰਿਹਾ। ਹੁਣ ਇਹਨਾਂ ਦੀ ਸੈਟਲਾਈਟ ਵੀ ਨਹੀਂ ਦੇਖਦੀ ਗੀ, ਹੁਣ ਇਹਨਾਂ ਦੀ ਫਾਇਰ ਬ੍ਰਿਗੇਡ ਵੀ ਮੌਕੇ 'ਤੇ ਨਹੀਂ ਪਹੁੰਚਦੀ ਗੀ। ਅੱਜ ਜਦੋਂ ਵੀ ਅੱਗ ਲੱਗੀ ਆ, ਵਾਰ-ਵਾਰ ਫੋਨ ਲਾਉਣ ਤੋਂ ਬਾਅਦ ਵੀ ਉਦੋਂ ਇਹਨਾਂ ਦੀਆਂ ਗੱਡੀਆਂ ਪਹੁੰਚੀਆਂ ਜਦੋਂ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਸੀ ਅਤੇ ਅੱਗ ਕੰਟਰੋਲ ਤੋਂ ਬਾਹਰ ਹੋ ਚੁੱਕੀ ਸੀ। ਸੋ ਭਰਾਵਾਂ ਨੂੰ ਬੇਨਤੀ ਹੈ, ਸਾਰਿਆਂ ਵੀਰਾਂ ਨੂੰ, ਆਂਢ ਗੁਆਂਢ ਜਿੰਨੇ ਵੀ ਪੰਜਾਬ ਦੇ ਪਿੰਡ ਆ, ਇੱਕ ਤਾਂ ਜਿਹੜੀਆਂ ਪਾਣੀ ਦੀਆਂ ਟੈਂਕੀਆਂ ਆਪਣੀਆਂ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਪੰਚਾਇਤ ਦੀ ਆ, ਉਹ ਭਰ ਕੇ ਰੱਖੋ। ਘਰੇ ਆਪਣੇ ਛੋਟੇ ਭੂੰਡ ਪਏ ਆ ਸਪਰੇਅ ਕਰਨ ਵਾਲੇ, ਉਹ ਭਰ ਕੇ ਰੱਖੋ। ਵੱਡੇ ਢੋਲ ਆ ਸਪਰੇਅ ਕਰਨ ਵਾਲੇ ਆਪਣੇ, ਉਹ ਭਰ ਕੇ ਰੱਖੋ ਅਤੇ ਆਪਦੀ ਤਿਆਰੀ ਫੁੱਲ ਰੱਖੋ। ਇਹਨਾਂ ਤੋਂ ਜ਼ਿਆਦਾ ਝਾਕ ਕਰਨ ਦਾ ਫਾਇਦਾ ਨਹੀਂ, ਕਿਉਂਕਿ ਜਦੋਂ ਨੂੰ ਇਹ ਪਹੁੰਚਦੇ ਉਦੋਂ ਨੂੰ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੁੰਦਾ ਵਾ। ਦੂਜੀ ਗੱਲ ਭਰਾਓ, ਜਿੱਡਾ ਵੱਡਾ ਪੰਜਾਬ 'ਚ ਇਹ ਲਗਾਤਾਰ ਨੁਕਸਾਨ ਹੋ ਰਿਹਾ ਵਾ, ਸਰਕਾਰ ਤੋਂ ਇਹਦੀ ਭਰਪਾਈ ਕਰਾਉਣ ਵਾਸਤੇ ਸਾਨੂੰ ਆਉਣ ਵਾਲੇ ਦਿਨਾਂ ਵਿੱਚ ਵੱਡਾ ਸੰਘਰਸ਼ ਵੀ ਲੜਨਾ ਪੈ ਸਕਦਾ ਵਾ, ਉਹਦੀ ਵੀ ਤਿਆਰੀ ਰੱਖੋ। ਅਤੇ ਹੁਣ ਤਾਂ ਉਹ ਗੱਲ ਬਣੀ ਹੋਈ ਆ ਵੀ ਦਿਨ ਰਾਤ ਜਾਗ ਕੇ ਕਣਕ ਦੇ ਵੱਟ 'ਤੇ ਖੜ੍ਹ ਕੇ ਰਾਖੀ ਕਰਨ ਵਾਲੀ ਗੱਲ ਆ। ਅਤੇ ਇੱਕ ਜਿਹੜੇ ਚਿੱਟੇ ਵਾਲੇ ਆ, ਇੱਕ ਥਾਂ 'ਤੇ ਅੱਜ ਸ਼ੱਕ ਪਿਆ ਵੀ ਸ਼ਾਇਦ ਉਹਨਾਂ ਨੇ ਚਿੱਟਾ ਲਾਉਣ ਲੱਗਿਆਂ ਨੇ ਉਹਨਾਂ ਤੋਂ ਅੱਗ ਲੱਗੀ ਆ, ਉਹਨਾਂ ਦਾ ਵੀ ਖਿਆਲ ਰੱਖੋ। ਅਤੇ ਕਿਉਂਕਿ ਬੇਸੁੱਧ ਹੋਏ ਹੁੰਦੇ ਆ, ਪਤਾ ਲੱਗਦਾ ਨਹੀਂ ਗਾ। ਅੱਜ ਮੋਟਰਸਾਈਕਲ ਇੱਕ ਸੜਿਆ, ਉਹ ਨੌਜਵਾਨ ਦੱਸ ਰਹੇ ਸੀ ਵੀ ਸ਼ਾਇਦ ਉਹ ਨਹਿਰ ਦੇ ਉੱਤੋਂ ਚਿੱਟਾ ਲਾ ਕੇ ਹੀ ਉਹ ਤੋਂ ਬਾਅਦ ਅੱਗ ਲਾਈ ਗਈ, ਉਹਨਾਂ ਤੋਂ ਲੱਗੀ ਅੱਗ। ਸੋ ਉਹਨਾਂ ਦਾ ਵੀ ਖਿਆਲ ਰੱਖੋ ਮੇਰੇ ਭਰਾ, ਅਤੇ ਦਿਨ ਰਾਤ ਜਾਗ ਕੇ ਰਾਖੀ ਕਰਨ ਵਾਲੀ ਗੱਲ ਆ। ਇਹ ਹਫ਼ਤੇ 10 ਦਿਨਾਂ ਦੇ ਵਿੱਚ ਪੂਰੇ ਪੰਜਾਬ 'ਚੋਂ ਆਪਾਂ ਕਣਕਾਂ ਵੱਢੀਆਂ ਜਾਣੀਆਂ। ਸੋ ਹਫ਼ਤਾ 10 ਦਿਨ ਸਾਰੇ ਜਾਣੇ ਪਾਣੀ ਦੀਆਂ ਟੈਂਕੀਆਂ, ਪੰਪ, ਸਪਰੇਅ ਵਾਲੇ ਸਾਰਾ ਕੁਝ ਭਰ ਕੇ ਰੱਖੋ ਤਾਂ ਕਿ ਇਹੋ ਜਿਹੀ ਕੋਈ ਘਟਨਾ ਤੋਂ ਆਪਾਂ ਬਚਾਅ ਕਰ ਸਕੀਏ। ਧੰਨਵਾਦ।